ਗਾਇਸ, ਇਹ ਆਪਣਾ 16ਵਾਂ ਵਲੌਗ ਆ। ਅੱਜ ਆਪਣੇ ਮਿਸਤਰੀ ਲੱਗਿਆ ਹੋਇਆ ਵਾ। ਇੱਟਾਂ ਲਾਉਣ ਲੱਗੇ ਨੇ ਆਪਾਂ ਜਿਹੜੀਆਂ ਬਾਹਰ ਚ ਪਈਆਂ ਆਪਣੇ, ਦਿਖਾਉਂਦੇ ਆ ਤੁਹਾਨੂੰ। ਆਜੋ ਚੱਲਦੇ ਆ। ਇੱਧਰ ਰੇਤਾ ਪਿਆ ਗਾ। ਇੱਥੇ ਲਾਈਆਂ ਇੱਟਾਂ ਜਿਹੜੀਆਂ ਬਾਹਰ ਚ ਪਈਆਂ ਸੀ। ਦੇਖ ਸਕਦੇ ਹੋ, ਝੋਡੂਆ ਪਾ ਦਿੱਤਾ ਹੈ। ਆ ਮਿਸਤਰੀ ਆ, ਜਾਂ ਕਿਸੇ ਨੇ ਕੰਮ ਕਰਾਉਣਾ, ਇਹ ਪਿੰਡ ਘੋਲੀਏ ਦੀ ਆ। ਆਸ-ਪਾਸ ਦੇ ਪਿੰਡਾਂ 'ਚ ਕੰਮ ਕੁਮ ਕਰਾਉਣਾ ਤਾਂ ਛੋਟਾ ਘੋਲੀਆ, ਸਮਾਧ ਭਾਈ ਫੁੱਲੇ ਵਾਲਾ, ਬਾਘਾ ਪੁਰਾਣਾ, ਮੋਗੇ ਜ਼ਿਲ੍ਹੇ 'ਚ ਕਿਸੇ ਵੀ ਪਿੰਡ 'ਚ ਕੰਮ ਧੰਦਾ ਕਰਾਉਣਾ ਹੋਵੇ ਤਾਂ ਨੰਬਰ ਐਂਡ ਤੇ ਦੇ ਦੇਵਾਂਗੇ। ਆਜੋ ਚੱਲਦੇ ਹਾਂ ਬਾਹਰ ਨੂੰ। ਇੱਧਰ ਆਪਣੀ ਜੀਪ, ਸਾਰਾ ਸਮਾਨ ਬਾਹਰ ਕੱਢਿਆ ਵਾ। ਦੇਖ ਸਕਦੇ ਹੋ, ਆਹ ਇੱਟਾਂ ਇੱਥੇ ਲਾਉਣੀਆਂ ਏ। ਇੱਧਰ ਪਾਪਾ ਹੀ ਪਏ ਆ, ਦੇਖ ਸਕਦੇ ਹੋ। ਆਸ-ਪਾਸ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਉਹਨਾਂ ਨੰਬਰ ਐਂਡ ਤੇ ਦੇ ਦੇਵਾਂਗੇ, ਮੋਗੇ ਜ਼ਿਲ੍ਹੇ ਦੇ ਕਿਸੇ ਵੀ ਪਿੰਡ 'ਚ ਕੰਮ ਕਰਾਉਣਾ ਹੋਵੇ। ਚੱਲਦੇ ਆ। ਇੱਧਰ ਆਪਣੀਆਂ ਮੱਝਾਂ ਬੈਠੀਆਂ। ਮੈਂ ਤਾਂ ਤੁਹਾਨੂੰ ਕਿਹਾ ਸੀਗਾ ਵੀ ਜਿੱਦਣ ਆਪਾਂ ਇੱਟਾਂ ਲਾਵਾਂਗੇ, ਜ਼ਰੂਰ ਦਿਖਾਵਾਂਗੇ। ਆਹ ਇੱਟਾਂ ਦਾ ਬਹੁਤ ਪੰਗਾ, ਵਾਧੂ ਪੰਗਾ ਤਾਂ। ਇਹਦਾ ਇੱਥੇ ਬਾਹਰ 'ਚ ਚਿਣ ਦੇਵਾਂਗੇ ਕਿਸੇ ਬੰਦੇ ਨੂੰ ਦਿਹਾੜੀਏ ਨੂੰ ਲਾ ਕੇ, ਇੱਕ ਉਹ ਪੁਲ ਕੋਲੇ, ਉਹ ਉੱਥੇ ਕੁਰਸੀ ਕੋਲੇ ਚਿਣ ਦੇਵਾਂਗੇ। ਇੰਨੀਆਂ ਇੱਟਾਂ ਪਈ ਕਰਾਉਣੀਆਂ, ਨਿਉ 'ਚ ਪਾ ਦਾਂਗੇ ਇਹਦੇ ਨਾਲ ਨਾਲ। ਇੰਨੀਆਂ ਇੱਟਾਂ ਲੱਗ ਗਈਆਂ ਆਹ, ਹਜੇ ਵੀ ਵਧੀਆਂ ਪਈਆਂ। ਇੰਨੀਆਂ ਕੁ ਇੱਟਾਂ ਬਣ ਗਿਆ ਇੰਨਾ। ਆਹ ਪਠੋਰਾ ਲਿਆਂਦਾ ਵਾ ਆਪਣਾ। ਇਹ ਬਾਬਿਆਂ ਦੇ ਚੜਾਉਣਾ ਹੈ, ਮਲੇਰਕੋਟਲੇ ਵਾਲਿਆਂ ਦੇ। ਇੱਧਰ ਆਪਣਾ 25 ਕਰਾਂ ਵੀ ਬਾਹਰ ਕੱਢ ਲਿਆ, ਅੰਦਰ ਹੀ ਖੜਾ ਹੀ ਵਿਚਾਰਾ। ਇੱਧਰ ਬੱਜਰੀ ਆ, ਰੇਤਾ ਕੱਢ ਲਿਆ ਬਾਹਰ। ਉੱਧਰ ਸੀਮੈਂਟ ਪਿਆ ਗਾ। ਆਹ ਨਾਲ ਬੰਦਾ ਇਹਨਾਂ ਦੇ ਪੱਕਾ ਹੀ ਹੁੰਦਾ ਗਾ। ਦੇਖ ਸਕਦੇ ਹੋ। ਮਿਲਦੇ ਹਾਂ ਅਗਲੇ ਵਲੌਗ 'ਚ, ਉਦੋਂ ਤੱਕ ਓਕੇ ਬਾਏ। ਆਪਣੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਵਲੌਗ 'ਚ।